ਲਓ ਜੀ, ਸਿੰਮੂ ਕਹਿੰਦੀ ਅੱਜ ਮੈਂ ਬਲੌਗ ਸ਼ੂ ਸ਼ੁਰੂ ਕਰਨਾ ਜੀ, ਤੇ ਸਿੰਮੂ ਬੋਲੂਗੀ ਸਾਡੀ। ਬੋਲੋ ਜੀ ਕਿ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ।
ਅੱਜ ਲੱਗੀ ਬਹੁਤ ਸੂਟ ਕਰਨ।
ਬਲੌਗ ਸ਼ੂਟ ਕਰਨ।
ਦਾ ਸੂਟ ਕਰਨ।
ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ
ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਜੀ।
ਹਾਂ, ਧੰਨਵਾਦ ਜੀ। ਤੇ ਸਾਡਾ ਬਲੌਗ ਦੇਖਣ ਲਈ
ਸਾਰੇ ਬਹੁਤ ਲੱਗੀ ਦੀ ਸਾਰੇ ਨੂੰ।
ਹੂੰ ਤੇ ਹੂੰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਕੇ।
ਧੰਨਵਾਦ ਜੀ। ਹਾਂ। ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ।
ਹੂੰ ਤੇ ਚਲੋ ਜੀ, ਸਿੰਮੂ ਨੇ ਤਾਂ ਸੁਣਾਤਾ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ, ਤੇ ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ।
ਹਾਂਜੀ ਹਾਂਜੀ ਸਾਡੇ ਸਖੜੇ ਗਈ ਹਾਂਜੀ ਵਧੀਆ।
ਤੇ ਸਾਡੇ ਬਲੌਗ ਨੂੰ ਐਵੇਂ ਹੀ ਤੁਸੀਂ ਸਪੋਰਟ ਕਰਿਓ ਤੇ ਪਿਆਰ ਦਿਓ ਜੀ, ਤੁਹਾਨੂੰ ਐਵੇਂ ਅਸੀਂ ਵਧੀਆ ਵਧੀਆ ਬਲੌਗ ਦਵਾਂਗੇ ਜੀ।
ਕਾਈ ਬਿਲ ਵਧੀਆ।
ਲਓ ਜੀ, ਮਿਲੋ ਜੀ ਮੰਮੀ ਨਾਲ। ਮੰਮੀ ਲੱਗੇ ਆ ਜੀ ਅੱਜ ਮੇਥੀ ਵਾਲੀਆਂ ਰੋਟੀਆਂ ਬਣਾਉਣ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਸੋਚਿਆ ਮੈਂ ਕਿਹਾ ਇਹ ਹਲੇ ਪਈ ਆ, ਉੱਠ ਕੇ ਮੈਂ ਤਿਆਰੀ ਕਰਨ ਲਈ, ਉੱਠੇ ਦੀ ਆਵਾਜ਼ ਮਾਰੀ ਤਾਂ ਮੈਂ ਆ ਕੇ ਮੇਥੀ ਵਾਲੀਆਂ ਰੋਟੀਆਂ ਬਣਾਉਣੀਆਂ ਸ਼ੁਰੂ ਕਰਤੀਆਂ, ਚਾਹ ਬਣਾਤੀ।
ਹਾਂ, ਮੰਮੀ ਕਹਿੰਦੀ ਅੱਜ ਸਵੇਰ ਦੀ ਚਾਹ 'ਚ ਨਾਸ਼ਤੇ ਨਾਲ ਮੇਥੀ ਵਾਲੀ ਰੋਟੀਆਂ ਮਿਲੂਗੀਆਂ ਜੀ।
ਹਾਂਜੀ, ਮੇਥੀ ਵਾਲੀ ਰੋਟੀ ਬਣਾਈ ਹੈ ਜੀ। ਮੇਥੀ, ਕਸਤੂਰੀ ਮੇਥੀ ਡੱਬੀ ਪਾ ਕੇ ਆਟੇ 'ਚ ਹੋਰ ਵੀ ਸਮਾਨ ਪਾ ਕੇ ਗੁੰਨਤਾ ਜੀ।
ਕਿਆ ਕਿਆ ਸਮਾਨ ਪਾਇਆ ਮੰਮੀ ਨੇ?
ਇਹਦੇ ਵਿੱਚ ਪਾਇਆ ਜੀ ਪਿਆਜ਼ ਕੱਟ ਕੇ ਬਰੀਕ ਬਰੀਕ, ਕਸਤੂਰੀ ਮੇਥੀ, ਨਮਕ, ਮਿਰਚ, ਜੀਰਾ, ਸਾਰਾ ਕੁਝ ਪਾ ਕੇ ਥੋੜਾ ਜਿਹਾ ਫੈਟ ਪਾਇਆ ਆਟੇ ਵਿੱਚ, ਫਿਰ ਗੁੰਨਤਾ ਮੈਂ।
ਅੱਛਾ। ਅੱਛਾ ਜੀ। ਤੇ ਲਓ ਜੀ, ਮੰਮੀ ਨੇ ਦੱਸਤਾ ਤੁਹਾਨੂੰ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਅਸੀਂ ਅੱਜ ਬਣਾਈ ਮੇਥੀ ਵਾਲੀ ਰੋਟੀ ਨਾਸ਼ਤੇ 'ਚ।
ਹਾਂਜੀ, ਤੁਸੀਂ ਵੀ ਬਣਾ ਕੇ ਟਰਾਈ ਕਰਿਓ ਜੀ, ਫਿਰ ਖਾ ਕੇ ਦੇਖਿਓ ਜੀ ਕਿਸ ਤਰ੍ਹਾਂ ਦੀ ਬਣਦੀ ਆ।
ਤੇ ਦੇਖੋ ਜੀ, ਕਿੰਨਾ ਵਧੀਆ ਕਲਰ ਹੈ ਜੀ। ਦੇਖਣੇ ਤਾਂ ਸਵਾਦ ਲੱਗਦੀ ਆ ਬਹੁਤ।
ਦੇਖਣੇ ਨੂੰ ਸਵਾਦ ਲੱਗਦੇ ਆ, ਖਾਣੇ ਨੂੰ ਸਵਾਦ ਲੱਗਦੀਆਂ।
ਖੁਸ਼ਬੂ ਨਾ ਐ ਕੇ ਖਾ ਕੇ ਦੇਖੋਗੇ ਵੀ ਸਵਾਦ ਬਣੀ ਆ। ਵੈਸੇ ਤਾਂ ਸਵਾਦ ਹੀ ਬਣ
ਸਵਾਦ ਬਣੂਗੇ, ਸਵਾਦ ਹੀ ਬਣੂਗੇ, ਇੰਨਾ ਸਮਾਨ ਪਾਇਆ ਵਿੱਚ।
ਤੇ ਅੱਜ ਮੰਮੀ ਨੇ ਸਾਜਰੇ ਸਾਜਰੇ ਕੰਮ ਨਿਬੇੜਿਆ ਵੀ ਸਾਜਰੇ ਸਾਜਰੇ ਮੇਥੀ ਦੀ ਰੋਟੀ ਵਿਕਣਾ ਕਰ।
ਹੋਰ ਮੈਂ ਕਿਹਾ ਬਣਾ ਲਵਾਂ ਰੋਟੀ, ਫਿਰ ਕੁਝ ਕੰਮ ਕਰੂੰਗੇ। ਦਿਨ ਛੋਟੇ ਆ, ਦਵਾ ਦਵੀ ਉਹ ਹੋ ਜਾਂਦਾ ਟਾਈਮ। ਦੁਪਹਿਰ ਨੂੰ ਕੁਝ ਹੋਰ ਬਣਾ ਲੂੰਗੇ, ਮੈਂ ਕਿਹਾ ਚੌਲ ਚੂਲ ਨਮਕੀਨ ਕੁਝ। ਹੁਣ ਅਸੀਂ ਨਾਸ਼ਤੇ 'ਚ ਮੇਥੀ ਵਾਲੀ ਰੋਟੀ ਬਣਾ ਲਈ ਜੀ। ਯਾਰ ਅਰਬੀ ਬਣਾਉਂਗੇ ਅੱਜ ਜੀ।
ਅੱਜ ਅਰਬੀ ਦੀ ਸਬਜ਼ੀ।
ਹਾਂ, ਅੱਜ ਅਰਬੀ ਦੀ ਸਬਜ਼ੀ ਬਣਾਉਂਗੇ ਜੀ, ਤੁਹਾਨੂੰ ਬਲੌਗ 'ਚ ਦਿਖਾਉਂਗੇ। ਕਈ ਦਿਨ ਹੋ ਗਏ ਜੀ ਅਰਬੀ ਖਾਈ ਨਹੀਂ, ਮੱਕੀ ਦੀ ਰੋਟੀ ਨਾਲ ਅੱਜ ਅਰਬੀ ਦੀ ਸਬਜ਼ੀ ਬਣਾਉਂਗੇ ਜੀ, ਉਹ ਵੀ ਤੁਹਾਨੂੰ ਬਲੌਗ 'ਚ ਦਿਖਾਉਂਗੇ ਜੀ।
ਬਣੇ ਰਹੋ ਸਾਡੀ ਵੀਡੀਓ ਨਾਲ, ਫਿਰ ਦਿਖਾਉਂਦੇ ਰਹੋਗੇ ਜੀ ਅੱਗੇ ਅਸੀਂ ਕਿਆ ਕਰਦੇ ਆ, ਅਰਬੀ ਦੀ ਸਬਜ਼ੀ ਕਿੱਕਣਾ ਬਣਾਉਂਦੇ ਆ, ਉਹ ਸਾਰਾ ਕੁਝ ਤੁਹਾਨੂੰ ਬਲੌਗ ਤੇ ਦਿਖਾਉਂਗੇ ਜੀ।
ਤੇ ਲਓ ਜੀ, ਆ ਜਾਓ ਜੀ ਤੁਸੀਂ ਵੀ ਗਰਮਾ ਗਰਮ ਮੇਥੀ ਦੀ ਰੋਟੀ ਖਾ ਲਓ ਜੀ।
ਨਾਲ ਚਾਹ ਦਾ ਕੱਪ।
ਹਾਂਜੀ, ਤੇ ਉਧਰ ਸਾਡੀ ਸੀਮੂ ਪਈ ਹੈ ਜੀ,
ਦਰਵਾਜ਼ਾ ਖੋਲ,
ਹੈ ਨਾ ਸੀਮੂ? ਸੌਂ ਲਿਆ ਸੀਮੂ ਵੀ ਹੁਣੇ ਉੱਠੀ ਸੁੱਤੀ ਜੀ।
ਦਰਵਾਜ਼ੇ ਨੂੰ ਨਾ ਹਲਾਈ।
ਤੇ ਆਹ ਦੇਖੋ ਜੀ ਆਟਾ ਜਿਹੜਾ ਮੇਥੀ ਦਾ ਗੁੰਨ ਕੇ ਤਿਆਰ ਕਰਿਆ ਜੀ ਅਸੀਂ,
ਹਾਂਜੀ, ਇਹਦੇ 'ਚ ਸਾਰਾ ਸਮਾਨ ਪਾਇਆ ਵਾ ਜੀ।
ਤੇ ਐਵੇਂ ਆਟਾ ਗੁੰਨਣਾ ਜੀ।
ਬਹੁਤ ਵਧੀਆ ਬਣਦੀ ਆ ਰੋਟੀਆਂ ਦੇਖਣੇ ਨੂੰ, ਬਾਕੀ ਖਾ ਕੇ ਦੱਸੂਗੇ ਜੀ ਤੁਹਾਨੂੰ।
ਇੱਕ ਦੋ ਵਾਰ ਖਾਈ ਵੀ ਹੈ, ਵਧੀਆ ਬਣਦੀ ਵੈਸੇ।
ਹਾਂਜੀ,
ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਇੱਧਰ ਮੰਮੀ ਵੀ ਰੋਟੀ ਬਣਾ ਕੇ ਮੁੱਕ ਗਏ ਜੀ ਮੇਥੀ ਵਾਲੀਆਂ। ਤੇ ਆ ਜਾਓ ਜੀ ਤੁਸੀਂ ਗਰਮਾ ਗਰਮ ਖਾ ਲਓ। ਤੇ ਸਾਡੀ ਸੀਮੂ ਤਾਂ ਲੱਗ ਗਈ ਜੀ ਚਾਹ ਤੇ ਮੇਥੀ ਵਾਲੀ ਰੋਟੀ ਖਾਣ। ਤੇ ਸੀਮੂ ਖਾ ਕੇ ਦੱਸੂਗਾ ਵੀ ਸਾਡੀ ਰੋਟੀ ਕਿਵੇਂ ਦੀ ਬਣੀ ਹੈ।
ਗਮ ਤਾਂ ਨਹੀਂ ਚਾਹ ਫੂਕ ਮਾਰ।
ਹਾਂ, ਠੰਡੀ ਕਰਕੇ ਦੇਈ ਮੈਂ।
ਟੇਸਟੀ ਵਾਲੀ।
ਟੇਸਟੀ ਬਣੀ ਹੈ?
ਹਾਂ।
ਅੱਛਾ, ਸਵਾਦ ਬਣੀ, ਯੰਮੀ ਯੰਮੀ ਹੈ ਨਾ?
ਹਮ।
ਖਾ ਲੈ ਵੀ। ਚਲੋ ਜੀ, ਸੀਮੂ ਤਾਂ ਕਹਿੰਦੀ ਬਹੁਤ ਟੇਸਟੀ ਰੋਟੀ ਬਣੀ ਹੈ, ਯੰਮੀ ਯੰਮੀ। ਤੇ ਸੀਮੂ ਕਹਿੰਦੀ ਮੈਨੂੰ ਤਾਂ ਲੱਗ ਗਈ ਭੁੱਖ, ਮੈਨੂੰ ਤਾਂ ਚਾਹ ਔਰ ਮੇਥੀ ਵਾਲੀ ਰੋਟੀ ਦੇ ਦਿਓ ਜੀ, ਹੈ ਨਾ?
ਹਾਂ, ਫਿਰ ਜਾਊਗਾ ਮਸਤੀ ਕਰ, ਫਿਰ ਜਾਊਗਾ ਮਸਤੀ ਕਰ।
ਹੈ ਠੀਕ ਹੈ। ਤੇ ਚਲੋ ਜੀ, ਬੁਰਸ਼ ਵੀ ਕਰ ਲਿਆ?
ਪੋਸਟ ਵੀ ਕਰ ਲਿਆ ਸੀ। ਹਾਂ, ਫਤਿਹ ਵੀ ਉੱਚੇ ਰੱਖੀ।
ਠੀਕ ਹੈ, ਠੀਕ ਹੈ।
ਰੱਖ।
ਹਾਂ, ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਅਸੀਂ ਕੰਮ ਕੁਮ ਨਿਬੇੜ ਲਿਆ, ਮੋਟਰ ਚਲਾਈ ਸੀਗੀ, ਪਾਣੀ ਭਰਤਾ ਜੀ। ਤੇ ਉਹ ਸਾਹਮਣੇ ਦੇਖੋ ਨੀਚੇ ਸਾਡੀ ਗਾਂ ਚੁਗਣ ਲੱਗੀ ਵੀ ਹੈ ਖੇਤਾਂ ਵਿੱਚ। ਤੇ ਨਾਲ ਦੀ ਨਾਲ ਧੋ ਲਏ ਜੀ ਕੱਪੜੇ। ਤੇ ਪਹਿਲਾਂ ਅਸੀਂ ਸਵੇਰੇ ਸਵੇਰੇ ਚਲੇ ਗਏ ਸੀਗੇ ਮੱਥਾ ਟੇਕਣ ਜੀ, ਤੇ ਅੱਜ ਸਾਨੂੰ ਕੰਮ ਬਹੁਤ ਸੀਗਾ ਜੀ। ਪਹਿਲਾਂ ਅਸੀਂ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਅੱਜ ਹੈਗਾ ਜੀ ਗੁਰਪੁਰਬ, ਤੇ ਮੇਰੇ ਵੱਲੋਂ ਸਾਰਿਆਂ ਨੂੰ ਗੁਰਪੁਰਬ ਦੀ ਹੈ ਜੀ ਲੱਖ ਲੱਖ।
ਸਤਿ ਸ਼੍ਰੀ ਅਕਾਲ ਜਾਨੀ ਨੂੰ। ਅੱਜ ਵਾਕੇ ਸਾਡੀ ਨੀ, ਅੱਜ ਕਾਲੇ ਵਾਲ ਸਾਡੀ ਨੀ।
ਠੀਕ ਹੈ। ਤੇ ਲਓ ਜੀ, ਅੱਜ ਹੈ ਜੀ ਗੁਰਪੁਰਬ, ਤੇ ਮੇਰੇ ਵੱਲੋਂ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਜੀ। ਤੇ ਅਸੀਂ ਮੱਥਾ ਟੇਕਣ।
ਅੱਛੀ ਪਾਣੀ ਵੀ ਭਰ ਲਿਆ।
ਠੀਕ ਹੈ। ਤੇ ਲਓ ਜੀ, ਹੁਣ ਮੈਂ ਕੱਪੜੇ ਕੁਪੜੇ ਧੋ ਲਏ ਤੇ ਪਾਣੀ ਭਰ ਲਿਆ ਮੋਟਰ ਚਲਾ ਕੇ ਜੀ ਅਸੀਂ।
ਨਾਨੀ ਕੋਲ ਚੱਕ ਲੱਗੀ ਸੀ।
ਤੇ ਠੀਕ ਹੈ, ਨਾਨੀ ਕੇ।
ਨਾਨੀ ਕੋਲ ਚੱਕਦਾ।
ਠੀਕ ਹੈ। ਤੇ ਚਲੋ ਜੀ, ਹੁਣ ਚੱਲੀਏ ਜੀ ਅਸੀਂ ਮੰਮੀ ਕੋਲ ਨੂੰ ਘਰ ਨੂੰ। ਕੰਮ ਨਿਬੜ ਗਿਆ ਸਾਡਾ ਉਰੇ ਵਾਲਾ ਸਾਰਾ ਜੀ। ਤੇ ਕਾਕੂ ਨੂੰ ਹੋਇਆ ਫੀਵਰ ਜਾਂ ਕੱਲ੍ਹ ਦਾ, ਤੇ ਤੁਹਾਨੂੰ ਜਿਵੇਂ ਕਿ ਪਤਾ ਹੀ ਕੱਲ੍ਹ ਉਹ ਕੱਖ ਜਿਹੇ ਢਵਾਉਣ ਚਲੇ ਗਿਆ ਸੀਗਾ ਦਾਦੀ ਨਾਲ, ਤੇ ਆਇਆ ਸ਼ਾਮ ਨੂੰ ਤੇ ਆ ਕੇ ਨਹਾ ਲਿਆ ਗਰਮ ਪਾਣੀ ਨਾਲ, ਤੇ ਫਿਰ ਉਹਨੂੰ ਬੁਖਾਰ ਹੋ ਗਿਆ ਜੀ।
ਮੰਮਾ ਬਸ ਬਸ ਇਹਦਾ ਮੈਂ ਦੇ ਦੇ ਇਹਦਾ ਮੈਂ ਦੇ ਦਾ।
ਤੇ ਚਲੋ ਜੀ, ਠੀਕ ਹੈ। ਤੇ ਹੁਣ ਅਸੀਂ ਚੱਲੇ ਜੀ ਘਰਾਂ, ਕਾਕੂ ਨੂੰ ਚਾਹ ਰੋਟੀ ਦੇ ਦੂ ਕੇ।
ਪਾਣੀ ਵੀ ਨਹੀਂ ਆਈ ਬਹੁਤ।
ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਘਰ ਆ ਜਾ ਕੇ ਜੀ ਮੰਮੀ ਕੋਲ ਜੀ।
ਆਜਾ। ਚੁੱਲੂ ਕੋਲੀ ਹੋ ਰਹਿ ਗਿਆ। ਉਹ ਮੰਮਾ, ਚੁੱਲੂ ਕਰੀ।
ਹੂੰ ਆਉਣ ਲੱਗਿਆ ਪੁੱਤ, ਹਾਂ ਤਾਂ ਚੱਲ।
ਨਾਨੀ, ਚੁੱਲੂ ਕਰੀ ਲੈ ਗਿਆ।
ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਘਰ ਜਾ ਕੇ ਜੀ।
ਚੁੱਲੂ ਕਰੀ ਰਹਿ ਗਿਆ।
ਲਓ ਜੀ, ਪਹਿਲਾਂ ਤਾਂ ਤੁਸੀਂ ਚੈੱਕ ਕਰੋ ਜੀ ਵਿਊ ਅੱਜ ਦਾ, ਕਿੰਨਾ ਵਧੀਆ ਵਿਊ ਹੈ ਜੀ ਤੇ ਕਿੰਨਾ ਘੈਂਟ ਜਿਹਾ ਵਿਊ ਹੈ ਜੀ।
ਮੰਮੀ ਕੋ ਆ ਚੱਕਰ ਲੱਗੀ।
ਹੂੰ
ਮੰਮੀ ਕੋ ਆ ਚੱਕਰ ਲੱਗੀ ਅੱਛੀ।
ਤੇ ਲਓ ਜੀ, ਦੇਖੋ ਸਾਹਮਣੇ ਐਨ ਪਹਾੜੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਜੀ।
ਮੰਮੀ ਵੀ ਕੋ ਆ ਚੱਕਰ।
ਤੁਹਾਡੀ ਸਿੰਮੂ ਨੂੰ ਚੱਲੀ ਜੇਬਾਂ 'ਚ ਹੱਥ ਪਾ ਕੇ ਜੀ। ਕੱਲਾ ਰਹਿ ਗਿਆ ਮੰਮੀ, ਉਹ ਉਹੀ ਹੈ ਜਿਹੜਾ ਉਹ ਛੋਟਾ ਜਿਹਾ ਕਾਲਾ ਕਾਲਾ ਜਿਹਾ। ਹਾਂ, ਆਏ ਗੁਰਦੁਆਰੇ। ਬਾਕੀ ਮੈਨੂੰ ਲੱਗਦਾ ਉਹ ਪਾਰ ਨੂੰ ਸਾਹਮਣੇ ਨੂੰ ਗਏ ਵੇ। ਤੇ ਇਸ ਲਓ ਜੀ, ਚੈੱਕ ਕਰੋ ਜੀ ਵਿਊ ਕਿੰਨਾ ਵਧੀਆ ਹੈ ਜੀ।
ਇੱਕ ਨਾਨੀ, ਇੱਕ ਨਾਨੀ।
ਤੇ ਉਹ ਦੇਖੋ ਜੀ ਸਾਹਮਣੇ ਨੀਚੇ ਸਾਡੇ ਬਾੜੀ ਖੇਤਾਂ ਵਿੱਚ ਜੀ।
ਆਜਾ, ਆ ਆ ਆ ਆਜਾ। ਓਏ ਊ ਉਹ ਉਹ ਕਰ ਲਿਆ ਰਹਿ ਗਿਆ। ਆਜਾ, ਆਜਾ।
ਤੇ ਲਓ ਜੀ, ਪਹੁੰਚ ਗਏ ਜੀ ਅਸੀਂ ਘਰ ਆ। ਤੇ ਸਾਨੂੰ ਪੁੱਛਦੇ ਸੀਗੇ ਵੀ ਤੁਹਾਡੇ ਘਰ ਦਾ ਕੰਮ ਕਿੰਨਾ ਕੁ ਰਹਿੰਦਾ ਜੀ। ਆਹ ਦੇਖੋ ਸਾਡਾ ਨਵਾਂ ਘਰ, ਤੇ ਘਰ ਇੰਨਾ ਕੀ ਬਣਿਆ ਜੀ, ਹਜੇ ਸਾਰਾ ਕੰਮ ਹੋ ਗਿਆ, ਯਾਨੀ ਕਿ ਲੈਂਟਰ ਲੈਂਟਰ ਹੀ ਰਹਿੰਦਾ ਹੈ ਜੀ ਪਾਉਣ ਵਾਸਤੇ। ਤੇ ਸਾਡੇ ਸਬਸਕ੍ਰਾਈਬਰ ਪੁੱਛਦੇ ਸੀਗੇ ਵੀ ਤੁਹਾਨੂੰ ਘਰ ਦਾ ਕੰਮ ਵੀ ਦਿਖਾ ਦਿਓ, ਕਿੱਥੇ ਤੱਕ ਪਹੁੰਚ ਗਿਆ ਜੀ।
ਕਾਲੇ ਬਾਦ ਵੀ ਚੁੱਕਦਾ।
ਤੇ ਦੇਖੋ ਜੀ ਕਿੰਨਾ ਵਧੀਆ ਵਿਊ ਹੈ।
ਉਸ ਕਾਲੇ ਬਾਦ, ਕਾਲੇ ਬਾਦ ਉਹ ਚੁੱਕਦਾ ਡਿਊਟੀ ਹੈਗਾ। ਕਾਲੇ ਬਾਦ, ਕਾਲੇ ਬਾਦ ਚੁੱਕਦਾ ਹੈ।
ਤੇ ਲਓ ਜੀ, ਅੱਜ ਅਸੀਂ ਸਵੇਰ ਦੇ ਹੀ ਬਿਜੀ ਸੀਗੇ ਤੇ ਪਹਿਲਾਂ ਗਏ ਸੀਗੇ ਜੀ ਮੱਥਾ ਟੇਕਣ, ਤੇ ਮੱਥਾ ਟੇਕ ਕੇ ਆ ਗਏ ਸੀਗੇ ਤੇ ਆ ਕੇ ਫਿਰ ਘਰ ਦਾ ਕੰਮ ਕਰਿਆ ਜੀ। ਤੇ ਸਵੇਰੇ ਸਵੇਰੇ ਨਾਸ਼ਤੇ 'ਚ ਬਣਾਈ ਸੀਗੀ ਅਸੀਂ ਮੇਥੀ ਵਾਲੀ ਰੋਟੀ, ਤੇ ਫਿਰ ਉਹ ਤੋਂ ਬਾਅਦ ਮੱਥਾ ਟੇਕਣ ਚਲੇ ਗਏ ਸੀਗੇ ਜੀ। ਤੇ ਆ ਕੇ ਫਿਰ ਮੈਂ ਮਸ਼ੀਨ ਲਾਈ, ਕੱਪੜੇ ਕੁੱਪੜੇ ਧੋਏ ਜੀ।
ਤੇ ਫਿਰ ਮੰਮੀ ਕਹਿੰਦੀ ਮੈਂ ਇੱਧਰ ਘਰ ਦਾ ਕੰਮ ਕਰ ਦਿੰਦੇ ਵੀ ਝਾੜੂ ਝੂੜੂ ਮਾਰ ਦੇਵਾਂ ਇੱਧਰ, ਮੈਂ ਤੂੰ ਪਾਰਲਾ ਕੰਮ ਕਰ ਲੈ, ਗੁਰਦੁਆਰੇ ਕੱਪੜੇ ਕੁਪੜੇ ਧੋ ਲੈ, ਝਾੜੂ ਝੂੜੂ ਮਾਰ ਕੇ ਤੇ ਸਾਰਾ ਕੰਮ ਨਿਬੇੜ ਕੇ ਤੇ ਹੁਣ ਆਏ ਅਸੀਂ ਘਰ ਜੀ। ਤੇ ਆਹ ਹੈਗਾ ਜੀ ਸਾਡਾ ਨਵਾਂ ਘਰ। ਤੇ ਤੁਸੀਂ ਦੇਖੋ ਜੀ ਕਿੰਨਾ ਵਧੀਆ ਬਣਾਇਆ ਬਣਿਆ ਹੋਇਆ ਜੀ ਘਰ। ਤੇ ਸਿਰਫ ਇੱਕ ਲੈਂਟਰ ਲੈਂਟਰ ਦਾ ਕੰਮ ਰਹਿੰਦਾ ਹੈ। ਤੇ ਚਲੋ ਜੀ, ਮੈਂ ਤੁਹਾਨੂੰ ਉੱਪਰ ਤੋਂ ਦਿਖਾਉਂਦੀ ਹੈ ਜੀ ਜਾ ਕੇ ਤੇ ਪੂਰੀ ਕਿਵੇਂ ਕਿਵੇਂ ਦਾ ਹੋਇਆ ਵਾ ਬਣ ਕੇ ਤਿਆਰ ਜੀ। ਤੇ ਤੁਸੀਂ ਸਾਰੇ ਦੱਸਿਓ ਵੀ ਸਾਡੇ ਘਰ ਦੀ ਲੋਕੇਸ਼ਨ ਕਿਵੇਂ ਦੀ ਹੈ, ਵੀ ਸਾਡੇ ਘਰ ਤੋਂ ਸਾਹਮਣੇ ਦਾ ਵਿਊ ਵਧੀਆ ਹੈ ਵੀ ਘੈਂਟ। ਮੈਨੂੰ ਸਾਨੂੰ ਤਾਂ ਵੀ ਬਹੁਤ ਵਧੀਆ ਲੱਗਦਾ, ਕਿਉਂਕਿ ਅਸੀਂ ਤਾਂ ਹੀ ਪੂਰੇ ਘਰ ਬਣਾਇਆ ਸੀਗਾ ਇਸ ਡਾਇਰੈਕਸ਼ਨ 'ਚ ਵੀ ਇੱਧਰ ਦਾ ਵਿਊ ਬਹੁਤ ਘੈਂਟ ਹੈ ਤੇ ਔਰ ਵਧੀਆ ਜਿਹਾ ਵਿਊ ਹੈ ਜੀ। ਦੇਖੋ, ਆਹ ਹੈਗਾ ਜੀ ਸਾਡਾ ਨਵਾਂ ਮਕਾਨ। ਤੇ ਤੁਹਾਨੂੰ ਸਾਰਿਆਂ ਨੂੰ ਜਿਵੇਂ ਕਿ ਪਤਾ ਹੀ ਹੈ ਵੀ ਸਾਡੇ ਘਰ ਦਾ ਕੰਮ ਚੱਲ ਉਹ ਚੱਲਦਾ ਪਹਿਲਾਂ, ਤੇ ਉਹਦੇ ਬਾਅਦ ਫਿਰ ਡੀਪਲ ਦੇ ਵਿਆਹ ਦੀ ਤਿਆਰੀ ਚੱਲ ਪਈ ਜੀ। ਤੇ ਫਿਰ ਵਿਆਹ ਵੀ ਜ਼ਰੂਰੀ ਸੀਗਾ, ਕਰਨਾ ਸੀਗਾ। ਤੇ ਸਾਰੇ ਕਹਿੰਦੇ ਸੀਗੇ ਵੀ ਸਾਨੂੰ ਵੀ ਪਹਿਲਾਂ ਵਿਆਹ ਕਰ ਲਓ ਕੁੜੀ ਦਾ, ਵੀ ਵਿਆਹ ਮੰਗਦੇ ਸੀਗੇ ਮੁੰਡੇ ਵਾਲੇ। ਤੇ ਹੁਣ ਅਸੀਂ ਪਹਿਲਾਂ ਵਿਆਹ ਕਰਨਾ ਤੇ ਫਿਰ ਵਿਆਹ ਤੋਂ ਬਾਅਦ ਇੱਕ ਮਹੀਨਾ ਰੁਕ ਕੇ, ਮਹੀਨਾ ਦੋ ਮਹੀਨਾ ਰੁਕ ਕੇ ਫਿਰ ਪਾਉਂਗੇ ਜੀ ਲੈਂਟਰ। ਤੇ ਤੁਹਾਨੂੰ ਪਤਾ ਹੀ ਹੈ ਵੀ ਵਿਆਹ 'ਚ ਕਿੰਨਾ ਖਰਚਾ ਖੁਰਚਾ ਹੋ ਜਾਂਦਾ ਜੀ, ਤੇ ਉਹਦੇ ਕਰਕੇ ਫਿਰ ਥੋੜ੍ਹਾ ਜਿਹਾ ਰੁਕਣਾ ਪੈਣਾ ਸਾਨੂੰ ਜੀ ਲੈਂਟਰ ਖਾਤਰ। ਤੇ ਸਿਆਲ ਸਿਆਲ 'ਚ ਜੀ ਹੋ ਜਾਊਗਾ ਜੀ ਤਿਆਰ ਮਕਾਨ ਸਾਡਾ। ਤੇ ਤੁਸੀਂ ਸਾਨੂੰ ਸਾਰੇ ਇਸ ਕਮੈਂਟਾਂ ਜ਼ਰੂਰ ਦੱਸਿਓ ਵੀ ਘਰ ਕਿਵੇਂ ਦਾ ਹੈ ਜੀ ਸਾਡਾ ਨਵਾਂ। ਤੇ ਦੇਖੋ ਜੀ, ਆਏ ਸਾਡੇ ਘਰ ਤੋਂ ਸਾਹਮਣੇ ਦੀ ਲੋਕੇਸ਼ਨ ਤੇ ਵਿਊ ਸਾਹਮਣੇ ਦਾ ਬਹੁਤ ਵਧੀਆ ਤੇ ਬਹੁਤ ਘੈਂਟ ਜਿਹਾ ਵਿਊ ਹੈ ਜੀ। ਤੇ ਜੀ ਵੀ ਬਹੁਤ ਲੱਗਦਾ ਜੀ ਉਰੇ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਬਹੁਤ। ਤੇ ਸਾਡੇ ਸਬਸਕ੍ਰਾਈਬਰ ਨੇ ਪੁੱਛਿਆ ਸੀਗਾ ਵੀ ਘਰ ਦਿਖਾ ਦਿਓ ਸਾਨੂੰ, ਤੇ ਮੈਂ ਸੋਚਿਆ ਕਿਉਂ ਨਾ ਅੱਜ ਘਰ ਵੀ ਦਿਖਾਈ ਦਈਏ ਜੀ। ਤੇ ਜੀ ਆਹ ਹੈ ਜੀ ਸਾਡਾ ਨਵਾਂ ਘਰ। ਤੇ ਉਹ ਸਭ ਤੋਂ ਲਾਸਟ 'ਚ ਦੋ ਕਮਰੇ ਆ ਜੀ, ਤੇ ਸਭ ਇੱਧਰ ਵਿੱਚ ਜਾ ਕੇ ਰਸੋਈ ਹੈ ਜੀ, ਤੇ ਇਹ ਸਭ ਮੂਹਰੇ ਹੈਗਾ ਜੀ ਗੈਲਰੀ, ਤੇ ਦੋ ਕਮਰੇ ਆ ਹੈ ਜੀ। ਚਾਰ ਕਮਰੇ ਆ ਜੀ, ਇੱਕ ਰਸੋਈ ਆ ਤੇ ਇੱਕ ਗੈਲਰੀ ਬਣਾਈ ਹੈ ਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਅੱਜ ਲੱਗੇ ਜੀ ਅਸੀਂ ਮੂੰਗੀ ਦੀ ਦਾਲ ਦੀ ਖਿਚੜੀ ਬਣਾਉਣ ਜੀ। ਇਹ 'ਚ ਕਰੀ ਅਸੀਂ ਮੂੰਗੀ ਮਸਰਾਂ ਦੀ ਦਾਲ ਮਿਕਸ ਤੇ ਚਾਵਲ। ਤੇ ਇੱਧਰ ਦੇਖੋ ਜੀ, ਸਾਡਾ ਮਸਾਲਾ ਹੋਣ ਲੱਗਿਆ ਜੀ ਤਿਆਰ। ਤੇ ਇਹਦੇ 'ਚ ਅਸੀਂ ਪਾਇਆ ਸੀਗਾ ਜੀ ਤੇਲ ਤੇ ਜੀਰਾ ਤੇ ਪਿਆਜ਼, ਲਸਣ ਥੋੜ੍ਹਾ ਜਿਹਾ ਕੱਟਿਆ ਔਰ ਲਾਲ ਮਿਰਚ। ਤੇ ਹੁਣ ਇਹਨੂੰ ਅਸੀਂ ਕਰੂੰਗੇ ਜੀ ਥੋੜ੍ਹਾ ਥੋੜ੍ਹਾ ਬਰਾਊਨ, ਤੇ ਜਦੋਂ ਬਰਾਊਨ ਹੋ ਜਾਊਗਾ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਇਸ ਤਰ੍ਹਾਂ ਇਸ ਤਰ੍ਹਾਂ ਹੀ ਬਣਾਉਂਦੇ ਜੀ ਮੂੰਗੀ ਦੀ ਦਾਲ ਖਿਚੜੀ। ਖਿਚੜੀ ਯਾਨੀ ਕਿ ਪਤਲੀ ਪਤਲੀ ਨਹੀਂ ਬਣਾਉਂਦੇ ਅਸੀਂ, ਸੁੱਕੀ ਸੁੱਕੀ ਜਿਹੀ ਬਣਾਉਂਦੇ, ਯਾਨੀ ਕਿ ਜਿਹੜੀ ਇਕੱਲੇ ਇਕੱਲੇ ਜਿਵੇਂ ਚੌਲ ਬਣਦੇ ਜੀ, ਇਕੱਲੇ ਇਕੱਲੇ ਨਮਕੀਨ ਚਾਵਲ, ਤੇ ਅਸੀਂ ਉਸ ਤਰ੍ਹਾਂ ਬਣਾਉਂਦੇ ਜੀ ਖਿਚੜੀ। ਤੇ ਤੁਸੀਂ ਦੱਸਿਓ ਕਮੈਂਟਾਂ ਤੁਸੀਂ ਕਿਵੇਂ ਬਣਾਉਂਦੇ ਜੀ, ਸਾਨੂੰ ਤਾਂ ਇਸ ਤਰ੍ਹਾਂ ਦੀ ਵੀ ਵਧੀਆ ਲੱਗਦੀ ਜੀ। ਤੇ ਚਲੋ ਜੀ, ਜਿੰਨਾ ਚਿਰ ਸਾਡਾ ਮਸਾਲਾ ਬਰਾਊਨ ਹੁੰਦਾ ਜੀ, ਮਿਲਦੇ ਆ ਜੀ ਤੁਹਾਨੂੰ ਫੇਰ।
ਤੇ ਲਓ ਜੀ, ਅਸੀਂ ਲਾਤਾ ਸੀਗਾ ਜੀ ਤੜਕਾ, ਸਾਡਾ ਤੜਕਾ ਤਿਆਰ ਹੋ ਗਿਆ ਸੀਗਾ, ਪਿਆਜ਼ ਬਰਾਊਨ ਹੋ ਗਏ ਸੀਗੇ, ਲਸਣ ਵੀ ਬਰਾਊਨ ਹੋ ਗਿਆ ਸੀਗਾ ਜੀ। ਤੇ ਉਸ ਤੋਂ ਬਾਅਦ ਪਾਇਆ ਸੀ ਹਲਦੀ ਔਰ ਨਮਕ ਸਵਾਦ ਅਨੁਸਾਰ। ਤੇ ਜਿਹੜੀ ਅਸੀਂ ਚਾਵਲ ਧੋਏ ਸੀਗੇ ਤੇ ਦਾਲ ਧੋਈ ਸੀਗੀ, ਤੇ ਉਸ ਤੋਂ ਬਾਅਦ ਪਾਏ ਅਸੀਂ ਉਹ ਦੋਨੇ ਚੀਜ਼ਾਂ। ਤੇ ਉਸ ਤੋਂ ਬਾਅਦ ਪਾਏ ਅਸੀਂ ਦੋ ਗਲਾਸ ਜਿਵੇਂ ਚੌਲਾਂ ਦੇ ਪਾਏ ਸੀਗੇ ਤੇ ਤਿੰਨ ਗਲਾਸ ਪਾਣੀ ਦੇ ਪਾਏ ਜੀ। ਤੇ ਇਸ ਤਰ੍ਹਾਂ ਇਸ ਤਰ੍ਹਾਂ ਅਸੀਂ ਖਿਚੜੀ ਬਣਾਈ ਜੀ। ਤੇ ਜਦੋਂ ਬਣ ਕੇ ਤਿਆਰ ਹੋਊਗੀ ਤੇ ਤੁਹਾਨੂੰ ਫੇਰ ਦਿਖਾਉਂਗੇ ਜੀ। ਤੇ ਚਲੋ ਜੀ, ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਤੇ ਜਦੋਂ ਜਿੰਨੇ ਚਿਰ ਸਾਡੀ ਖਿਚੜੀ ਬਣਦੀ ਹੈ ਜੀ, ਤੇ ਤੁਹਾਨੂੰ ਫੇਰ ਮਿਲਦੇ ਆ ਜੀ। ਲਓ ਜੀ, ਅਸੀਂ ਬਣਾਈ ਸੀਗੀ ਜੀ ਖਿਚੜੀ, ਤੁਹਾਨੂੰ ਜਿਵੇਂ ਕਿ ਪਤਾ ਹੀ ਹੈ।
ਚਵਲ।
ਤੇ ਹੁਣ ਸਾਡੀ ਖਿਚੜੀ ਬਣ ਕੇ ਹੋ ਗਈ ਜੀ ਤਿਆਰ। ਤੇ ਹੁਣ ਅਸੀਂ ਦੇਖਦੇ ਹਾਂ ਜੀ ਖਿਚੜੀ ਕਿਵੇਂ ਦੀ ਬਣੀ ਸਾਡੀ ਜੀ। ਤੇ ਲਓ ਜੀ, ਦੇਖੋ ਜੀ ਸਾਡੀ ਖਿਚੜੀ ਦਾ ਕਲਰ ਕਿੰਨਾ ਵਧੀਆ ਹੈ ਤੇ ਕਿੰਨੀ ਵਧੀਆ ਤਿਆਰ ਹੋਈ ਹੈ ਜੀ ਖਿਚੜੀ ਬਣ ਕੇ। ਤੇ ਦੇਖੋ ਉੱਪਰ ਲਸਣ ਤੇ ਪਿਆਜ਼ ਤੇ ਖੁਸ਼ਬੂ ਵੀ ਬਹੁਤ ਘੈਂਟ ਆਉਣ ਲੱਗੀ ਹੈ ਜੀ, ਉੱਪਰ ਜੀਰਾ ਸਾਹਮਣੇ ਦਿਖ ਰਿਹਾ ਜੀ। ਤੇ ਚਲੋ ਜੀ, ਹੁਣ ਮੈਂ ਤੁਹਾਨੂੰ ਹਿਲਾ ਕੇ ਦਿਖਾਉਂਦੀ ਹਾਂ ਵੀ ਖਿਚੜੀ ਦਾ ਕਲਰ ਕਿਵੇਂ ਦਾ ਹੈ ਜੀ। ਤੇ ਹੁਣ ਮਸਾਲਾ ਉੱਪਰ ਉੱਪਰ ਆ ਗਿਆ ਤੇ ਅਸੀਂ ਇਹਨੂੰ ਮਿਕਸ ਕਰੂੰਗੇ ਜੀ ਸਾਰਾ। ਤੇ ਦੇਖੋ ਕਿੰਨੀ ਵਧੀਆ ਖਿਚੜੀ ਤਿਆਰ ਹੁੰਦੀ ਮੂੰਗੀ ਦੀ ਜੀ। ਤੇ ਅਸੀਂ ਇਸ ਤਰ੍ਹਾਂ ਹੀ ਬਣਾਉਂਦੇ ਜੀ ਤੇ ਸਾਨੂੰ ਇਸ ਤਰ੍ਹਾਂ ਹੀ ਵਧੀਆ ਲੱਗਦੀ ਜੀ। ਤੇ ਤੁਸੀਂ ਟੇਸਟੀ ਬਣਦੀ ਹੈ ਜੀ ਇਸ ਤਰ੍ਹਾਂ, ਹੈ ਨਾ ਸ਼ਿਮੂ?
ਟੇਸਟੀ ਆ ਬਣੀ। ਹਾਂ।
ਤੇ ਸਾਡੇ ਸ਼ਿਮੂ ਨੂੰ ਵੀ ਖਾਣਾ ਦੀ ਪਸੰਦ ਹੈ ਜੀ।
ਸੰਦਾ ਵੇਕਰ।
ਤੇ ਤੁਸੀਂ ਦੱਸਿਓ ਜੀ ਕਮੈਂਟਾਂ ਤੁਸੀਂ ਕਿਵੇਂ ਬਣਾਉਂਦੇ ਜੀ।
ਦੇਖੋ।
ਤੇ ਸਾਨੂੰ ਜ਼ਰੂਰ ਕਮੈਂਟਾਂ ਦੱਸਿਓ ਵੀ ਸਾਡੀ ਮੂੰਗੀ ਦੀ ਦਾਲ ਦੀ ਖਿਚੜੀ ਕਿਵੇਂ ਦੀ ਬਣੀ ਜੀ। ਤੇ ਅਸੀਂ ਤੁਹਾਨੂੰ ਹੁਣ ਖਾ ਕੇ ਵੀ ਦੱਸੂਗੇ ਵੀ ਕਿਵੇਂ ਦੀ ਬਣੀ ਹੈ ਜੀ। ਤੇ ਪਹਿਲਾਂ ਮੈਂ ਇਹਨੂੰ ਹਿਲਾ ਦੇਵਾਂ, ਫਿਰ ਤੁਹਾਨੂੰ ਫੇਰ ਦਿਖਾਉਂਦੀ ਹੈ ਜੀ। ਲਓ ਜੀ, ਮੈਂ ਇਹਨੂੰ ਹਿਲਾਤਾ ਤੇ ਮਸਾਲਾ ਸਾਰਾ ਮਿਕਸ ਕਰਤਾ ਸੀਗਾ ਜੀ। ਤੇ ਹੁਣ ਦੇਖੋ ਜੀ ਕਿੰਨੀ ਵਧੀਆ ਤੇ ਕਿੰਨੀ ਘੈਂਟ ਬਣੀ ਐਨ ਕੱਲੀ ਕੱਲੀ ਜੀ। ਤੇ ਚਲੋ ਜੀ, ਜਦੋਂ ਮੰਮੀ ਨਹੀਂ ਆ ਜਾਊਗੇ ਤੇ ਮੰਮੀ ਨਹੀਂ ਖਾ ਕੇ ਦੱਸੂਗੇ ਵੀ ਖਿਚੜੀ ਕਿਵੇਂ ਦੀ ਬਣੀ ਹੈ ਜੀ। ਤੇ ਉਨੀ ਦੇਰ ਅਸੀਂ ਕਰੂੰਗੇ ਜੀ ਜੋਤ ਬੱਤੀ, ਸ਼ਾਮ ਦਾ ਟਾਈਮ ਹੋ ਗਿਆ ਜੀ, ਧੂਪ ਬੱਤੀ ਕਰਨੀ ਜੀ ਅਸੀਂ। ਤੇ ਤੁਹਾਨੂੰ ਮਿਲਦੇ ਆ ਜੀ ਫੇਰ। ਲਓ ਜੀ, ਮਿਲੋ ਜੀ ਮੰਮੀ ਨਾਲ ਜੀ। ਤੇ ਮੈਂ ਬਣਾਈ ਸੀਗੀ ਖਿਚੜੀ ਤੇ ਮੰਮੀ ਹੁਣ ਖਾ ਕੇ ਦੱਸੂਗੇ ਵੀ ਖਿਚੜੀ ਕਹੀ ਜੀ ਬਣੀ ਹੈ ਜੀ।
ਵਧੀਆ ਬਣੀ ਜੀ, ਐਨ ਚਟਪਟੀ, ਮਿਰਚਾਂ ਪਾਈਆਂ ਵੇ ਟੁੱਕ ਟੁੱਕ ਕੇ ਲਾਲ। ਤਾਂ ਮੈਂ ਕਿਹਾ ਹੁਣ ਮੈਂ ਖਾ ਕੇ ਦੱਸਦੀ ਆ ਵੀ ਕਹੀ ਜੀ ਬਣੀ ਆ। ਮੈਂ ਅੱਧੇ ਕੰਮ ਕਰਦੀ ਸੀ, ਇਹ ਕਹਿੰਦੇ ਅਸੀਂ ਮੂੰਗੀ ਦੀ ਦਾਲ ਪਾ ਕੇ ਖਿਚੜੀ ਬਣਾਉਣੀ ਅੱਜ। ਮੈਂ ਕਿਹਾ ਚੱਲ ਬਣਾ ਲਓ ਬਾਈ।
ਅੱਜ ਕੁਛ ਹਲਕਾ ਫੁਲਕਾ ਜਿਹਾ ਖਾਣੇ ਨੂੰ ਜੀ ਕਰਦਾ ਤਾ।
ਫਿਰ ਇਹਨੇ ਕਿਆ ਕਰਿਆ, ਮੂੰਗੀ ਦੀ ਦਾਲ ਪਾ ਕੇ, ਚੌਲ ਪਾ ਕੇ, ਵਿੱਚ ਲਾਲ ਮਿਰਚਾਂ ਟੁੱਕ ਕੇ ਪਾਤੇ ਟੋਟੇ, ਚੱਕ ਤੇ ਫੱਟੇ ਫਿਰ।
ਇਹ ਤਾਂ ਵਧੀਆ ਬਣੀ, ਟੇਸਟੀ ਬਣੀ ਨਾ।
ਹਾਂਜੀ, ਆ ਜਾਓ ਤੁਸੀਂ ਵੀ ਖਾ ਲਓ ਜੀ ਖਿਚੜੀ ਜੀ,
ਤੇ
ਕੁਸਮ ਦੀ ਬਣਾਈ ਵੀ।
ਤੇ ਚਲੋ ਜੀ, ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ।
ਹਾਂਜੀ, ਸਾਡਾ ਬਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਔਰ ਇੰਨੀ ਸਪੋਰਟ ਕਰਨ ਲਈ ਜੀ ਬਹੁਤ ਬਹੁਤ ਧੰਨਵਾਦ ਆ ਦਿਲ ਤੇ ਜੀ ਤੁਹਾਡਾ।
ਹਾਂਜੀ ਹਾਂਜੀ, ਤੇ ਬਾਏ ਬਾਏ, ਤੁਹਾਨੂੰ ਮਿਲੂਗੇ ਕਿਸੇ ਅਗਲੇ ਬਲੌਗ 'ਚ।